ਜੀ ਤੁਸੀਂ ਇੱਕ ਵਾਰ ਫੇਰ ਤੋਂ ਦਹਿਸ਼ਤ ਦਾ ਮਾਹੌਲ ਦੇਖਿਆ ਜਾ ਰਿਹਾ ਜੀਆਂ ਬਿਲਕੁਲ ਇੱਕ ਵਾਰ ਫੇਰ ਤੋਂ ਦੇਖਿਆ ਜਾ ਰਿਹਾ ਹੈ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਤਾਰ ਤਾਰ ਗੋਲੀਆਂ ਚੱਲੀਆਂ ਨੇ ਤੇ ਗੋਲੀਆਂ ਚੱਲੀਆਂ ਨੇ ਆਪਸੀ ਰੰਜਸ਼ ਤੇ ਚੱਲਦੇ ਸੋ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਆਪਸੀ ਰੰਜਸ਼ ਤੇ ਚੱਲਦੇ ਲੋਕ ਇੱਕ ਦੂਸਰੇ ਤੇ ਕਿਸ ਤਰੀਕੇ ਦੇ ਨਾਲ ਹਮਲੇ ਕਰਦੇ ਹੋਏ ਨਜ਼ਰ ਆਉਂਦੇ ਨੇ ਕਈਆਂ ਨੂੰ ਤਾਂ ਰੰਜਸ਼ ਤੇ ਚੱਲਦੇ ਮੌਤ ਦੇ ਘਾਟ ਤੱਕ ਉਤਾਰ ਦਿੱਤਾ ਜਾਂਦਾ ਤਾਂ ਹੁਣ ਅਜਿਹਾ ਹੀ ਕੋ ਹੋਰ ਮਾਮਲਾ ਜੋ ਸਾਹਮਣੇ ਆਇਆ ਹੈ ਜਿਸ ਨੂੰ ਦੇਖ ਕੇ ਸੁਣ ਕੇ ਤੁਸੀਂ ਸਾਰੇ ਵੀ ਹੈਰਾਨ ਰਹਿ ਜਾਓਗੇ ਜਿੱਥੇ ਅੰਮ੍ਰਿਤਸਰ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਛਬਾਲ ਰੋਡ ਇੰਦਰਾ ਕਲੋਨੀ ਦੇ ਵਿੱਚ ਦੇਰ ਰਾਤ ਤਾਬੜ ਤੋੜ ਗੋਲੀਆਂ ਚੱਲਦੀਆਂ ਨੇ ਸੁਰਿੰਦਰ ਗਾਮਾ ਨਾਮ ਦਾ ਵਿਅਕਤੀ ਇਸ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ ਮਾਮਲਾ ਜਿਹੜਾ ਹੈ ਪੁਰਾਣੀ ਰੰਜਿਸ ਦਾ ਸਾਹਮਣੇ ਆਇਆ ਜਿਸ ਤੋਂ ਬਾਅਦ ਪੀੜਤ ਜਿਹੜਾ ਇਨਸਾਫ ਦੀ ਗੁਹਾਰ ਲਗਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ ਜ਼ਖਮੀ ਪੀੜਤ ਜਿਹੜਾ ਹੈ ਉਹ ਕਾਫੀ ਉਸ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਜਿਸ ਤੋਂ ਬਾਅਦ ਮੌਕੇ ਦੇ ਵੱਲੋਂ ਪੁਲਿਸ ਪਹੁੰਚਦੀ ਹੈ ਤੇ ਉੱਥੇ ਜਾਂਚ ਪੜਤਾਲ ਕਰਨੀ ਸ਼ੁਰੂ ਕਰਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਪਹੁੰਚ ਕੇ ਗੱਲਬਾਤ ਕਰਦੇ ਆਂ ਕੀ ਕੁਝ ਕਿਹਾ ਜਾਂਦਾ ਤੇ ਪੀੜਤ ਦੇ ਵੱਲੋਂ ਕੀ ਇਲਜ਼ਾਮ ਲਗਾਏ ਗਏ ਨੇ ਇੱਕ ਵਾਰ ਤੁਸੀਂ ਉਹ ਸੁਣ ਲਓ ਮੇਰਾ ਨਾਮ ਭਾਈ ਆਸ਼ੂ ਜੀ ਤੇ ਮੈਂ ਇਧਰੋਂ ਭਾਈ ਆ ਤੇ ਮੈਨੂੰ ਇੱਥੇ ਖੜਾ ਹੈ ਮੈਂ ਤੇ ਇਹਨੇ ਵਾਜ ਮਾਰੀ ਮੈਨੂੰ ਤੇ ਵਾਜ ਮਾਰੀ ਤੇ ਮੈਂ ਖਲੋ ਗਿਆ ਵਾ ਇਹ ਉਧਰੋਂ ਪੱਜਾ ਆਂਦਾ ਛੂੜੀ ਹੈ ਮੇਰੇ ਗਲ ਪੈ ਗਏ ਆ ਮੁੰਡਾ ਆਪਣੇ ਤੇ ਕਾਉਂਸਲਰ ਦੀ ਇਲੈਕਸ਼ਨ ਲੜਿਆ ਵਾ ਉਹਨੇ ਆ ਕੇ ਵਿੱਚ ਛਡਾਇਆ ਵਾ ਕਹਿੰਦਾ ਛੱਡ ਦੋ ਛੱਡ ਦੋ ਉਨੀ ਡੇਰ ਚ ਮਗਰੋਂ 5-7 ਜਣੇ ਹੋਰ ਆਏ ਆ ਉਧਰੋਂ ਰਾਜੀ ਵੀਰ ਰੋਣਾ ਨੇ ਬੂਹਾ ਖੁੱਲ ਐ ਇਹਨਾ ਬੂਹਾ ਖੁੱਲ ਆ ਤੇ ਮੈਂ ਅੰਦਰ ਨੂੰ ਵੜਿਆ ਵਾ ਏ ਮੈਨੂੰ ਖਿੱਚ ਕੇ ਬਾਹਰ ਨੂੰ ਖਿੱਚਣ ਦੇ ਕੋਈ ਨਹੀਂ ਡੇਰ ਚ ਮਗਰੋਂ ਇਹਨਾਂ ਨੇ ਵਿਆਪਨ ਗੱਡੇ ਇਹਨਾਂ ਨੇ ਛੂਟੀ ਅਗੋ ਗੋਲੀਆਂ ਚਲਾਣੀਆਂ ਚੱਲੀਆਂ ਸੀ ਤਾਂ ਡਾਕਟਰਨ ਕੀ ਹੈ ਝਗੜੇ ਦਾ ਕਾਰਨ ਭਾਈ ਕੁਛ ਨਹੀਂ ਪਿਛੇ ਹੀ ਇਹਨੂੰ ਚੁੱਕਿਆ ਗਿਆ ਸੀ ਇਹਨੂੰ ਸੀਐਸਟਾਫ ਪੁਲਿਸ ਨੇ ਚੁੱਕ ਲਿਆ ਸੀ ਇਹ ਕਹਿੰਦਾ ਜੀ ਮੈਨੂੰ ਤੁਸੀਂ ਚੁੱਕਾਇਆ ਉਹ ਸੁਕੁੰਦਾ ਕਰਕੇ ਉਹ ਸੁਕੁੰਦਾ ਕਰਕੇ ਆ ਕੇ ਮੇਰੇ ਕੋਲ ਪੈ ਗਈ ਹੈ ਤੇ ਹੋਰ ਕੀ ਕਿੰਨੀਆਂ ਗੋਲੀਆਂ ਚਲਾਈਆਂ ਗੋਲੀਆਂ ਭਾਈ 5 6 ਚ ਲਾਈਆਂ ਤੇ ਤੁਹਾਡੇ ਦੇ ਸਿੱਧੇ ਵਾਰ ਕੀਤੇ ਜਾਂਦਾ ਸੀ ਮਾਰੀਆਂ ਚ ਮਾਰੀਆਂ ਸਿੱਧੀਆਂ ਭਾਈ ਚਲੋ ਮਗਰ ਇਕਲੋਤੇ ਵੀਰ ਹੋਣੇ ਮੈਂ ਤਾਂ ਇਦਾਂ ਸਾਈਡ ਤੇ ਹੋ ਗਿਆ ਉਹ ਵੀਰ ਹੋਣਾਂ ਦੇ ਵਜਿਗੀ ਚੰਨੀ ਕਰ ਦੇਣਾ ਝਗੜਾ ਹਾਂਜੀ ਤੁਨ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਮੰਗ ਇਹੋ ਕਰਦੇ ਆ ਸਰ ਸਾਰਿਆਂ ਨੂੰ ਫੜਾ ਜਾਵੇ ਪੂਰਾ ਇਨਸਾਫ ਮਿਲੇ ਇਹਨਾਂ ਦੇ ਪਰਚਾ ਦਿੱਤਾ ਜਾਵੇ ਤੇ ਤੀਨ ਕੋਈ ਪੁਲਿਸ ਨੂੰ ਤਲਾਸ਼ ਦਿੱਤੀ ਵੀ ਉਹਨਾਂ ਦੇ ਖਲਾਫ ਕੋਈ ਇਦਾਂ ਨਹੀਂ ਕਿ ਜੇ ਮਾੜੇ ਦਾ ਅਨਸਰਾਂ ਖਲਾਫ ਕੁੱਝ ਵੀ ਕਹਿੰਦੀ ਹੈ ਕਿ ਹਨ ਤਲਾਹ ਦਿਓ ਜਿਹੜੇ ਮਾੜੇ ਕੰਮ ਕਰਦੇ ਆ। ਨਹੀਂ ਸਰ ਪਹਿਲਾਂ ਇਹ ਮੁੱਦਾ ਪਹਿਲਾਂ ਫੜਿਆ ਗਿਆ ਸੀ। ਪਹਿਲਾਂ ਇਹਨੂੰ 10 15 ਦਿਨ ਪਹਿਲਾਂ ਚੁੱਕਿਆ ਸੀ ਇਸੇ ਚੱਕਰ 'ਚ ਇਹਨੂੰ ਕਿਤੇ ਪੁਲਿਸ ਨੇ ਪਿਸਤੋਲਾ ਪਸਤਾਲਾਂ ਦੇ ਚੱਕਰ 'ਚ ਇਹ ਉਸ ਉਹ ਖੋਹ ਰਹਾਦਾ ਹੈ ਕਿਸਦਾ ਕਿ ਤੂੰ ਮੈਨੂੰ ਫੜਾਇਆ। ਸਮਾਨ ਵੇਚਦਾ ਨਾ ਨਾ ਸਮਾਨ ਕੋਣ ਵੇਚਦੇ ਇੱਥੇ ਲਾਗੇ 'ਚ ਸੱbi ਚਾਵਲਾ ਕੰਮ ਕਰਾਂਦਾ ਹੈ ਕੋ ਸਾਰਾ ਸਮਾਨ ਦਾ ਕੰਮ ਕਰਦੇ ਨਾਲ ਲਵਲਹਾਰਾ ਕੀ ਮਾਮਲਾ ਜਿਹੜਾ ਮੇਰਾ ਨਾਮ ਸਰ ਜਸਕਰਨ ਸਿੰਘ ਉਰਫਰਾਇਆ ਪੱਕਾ ਤੇ ਮੇਰੇ ਘਰ ਫੰਨੀ ਚਾਵਲੇ ਹੋਣੀ ਲਵਲਹਾਰਾ ਤੇ ਇੱਕ ਵੀਰੂ ਆ ਸਾਡੇ ਇੰਦਰਾ ਕਲੋਨੀ ਦਾ ਉਹ ਮੁੰਡਾ ਹੀ ਇੱਕ ਆਸ਼ੂ ਸਾਡੇ ਮਹੱਲੇ ਦਾ ਉਹਨੂੰ ਬੂਏ ਚ ਕੁੱਟ ਰਹੇ ਸੀ ਅਸੀਂ ਆਪਣੇ ਘਰ ਦੇ ਅੰਦਰ ਡਰਿੰਕ ਕਰ ਰਹੇ ਸੀ ਅਸੀਂ ਕਿਹ ਪਤਾ ਨਹੀਂ ਕੀ ਹੋ ਗਿਆ ਉਹ ਸਾਡੇ ਬੂਏ ਨੇ ਨਾਲ ਉਹ ਮੁੰਡੇ ਨੂੰ ਟੱਕਰਾ ਮਰਵਾ ਰਹੇ ਸੀ ਆਸ਼ੂ ਨੂੰ ਆਸ਼ੂ ਨੂੰ ਠੀਕ ਹੈ ਜੀ ਇੱਕ ਮੂਰਾ ਮੁੰਡਾ ਵੀਰੂ ਉਹਦੇ ਚਪੜਾ ਮਾਰਿਆ ਅਸੀਂ ਅਸੀਂ ਛਡਾਣ ਆਏ ਉਹਨੇ ਜਿਹਨਾਂ ਉਹਨਾਂ ਨੇ ਉਹ ਮੁੰਡਾ ਡਰਦੇ ਮਾਰੇ ਸਾਡੇ ਅੰਦਰ ਚਲ ਗਿਆ ਜਿਹੜਾ ਮਹੱਲੇ ਦਾ ਮੁੰਡਾ ਆਸ਼ੂ ਹੀ ਠੀਕ ਹੈ ਲਵ ਲਹਾਰਾ ਵੀਰੂ ਤੇ ਚਾਰ ਪੰਜ ਮੁੰਡੇ ਅਣਪਛਾਤੇ ਹੀ ਉਹਨਾਂ ਨੇ ਕੱਢ ਕੇ ਸਿੱਧੀਆਂ ਸਾਰ ਗੋਲੀਆਂ ਚਲਾਤੀਆਂ ਅਸੀਂ ਬੂਆ ਖੋਲਿਆ ਅਸੀਂ ਕਹਿੰਦੇ ਭਾਈ ਰੁਕ ਜਾ ਰੁਕ ਜਾ ਕੀ ਗੱਲ ਹੋ ਗਈ ਆ ਉਹਨਾਂ ਨੇ ਤੇ ਦੋ ਮੁੰਡੇ ਸੀ ਹੋਰ ਵਿੱਚ ਜਿਹੜੇ ਨਾਲ ਉਹਨਾਂ ਦੇ ਅਣਪਛਾਤੇ ਉਹਨਾਂ ਸਿੱਧੀਆਂ ਗੋਲੀਆਂ ਸਾਰ ਮਾਰੀਆਂ ਪੰਜ ਗੋਲੀਆਂ ਚੱਲੀਆਂ ਨੇ ਇੱਕ ਮੇਰੇ ਬ੍ਰਦਰ ਦੇ ਵਜੀਆ ਸਨਿਂਦਰ ਸਿੰਘ ਦੇ ਤੇ ਇੱਕ ਮੁੰਡਾ ਵੀਰ ਆਪਣਾ ਕੋ ਬੰਟੀ ਉਹ ਵੀ اسلام آباد ਦਾ ਹੀ ਹੈ ਉਹ ਸਾਡੇ ਘਰ ਆਇਆ ਹੈ ਡਰਿੰਕ ਡਰਿੰਕ ਕਰਨ ਦੇ ਬੈਠੇ ਤੇ ਇੱਕ ਔਰੇ ਵਜੀ ਹੈ ਕੰਨ ਤੇ ਸੱਜੇ ਕੰਨ ਤੇ ਤੇ ਸਾਰੇ ਅਸੀਂ ਚਾਹਦੇ ਹਾਂ ਕਿ ਸਾਡੀ ਮੰਗ ਪੂਰੀ ਕੀਤੀ ਜਾਵੇ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਕੋਲ ਇਨਸਾਫ ਮਿਲੇ ਤੇ ਸਾਨੂੰ ਕਾਰਨ ਕਾਰਨ ਕੋਈ ਪਤਾ ਲੱਗਾ ਕਾਰਨ ਸਾਰ ਇਹ ਹੋਇਆ ਜੀ ਉਹ ਮੁੰਡਾ ਵਾ ਕਾਸ਼ੂ ਉਹਨਾਂ ਕਿਤੇ ਵੀਰੂ ਦੀ ਲਗੜਾੜੀ ਤੇ ਅਸੀਂ ਤੇ ਚਲੋ ਮਹੱਲੇਦਾਰ ਆਏ ਕਿ ਚੱਲ ਮਹੱਲੇਦਾਰੀ ਹੈ ਕਿ ਆਪਾਂ ਆਪਣੇ ਘਰ ਚ ਕੈਮਰੇ ਚ ਵੇਖਿਆ ਵਾ ਤੇ ਉਹ ਵੇਖਿਆ ਤੇ ਉਹਨੂੰ ਕੁੱਟਣ ਦੇ ਸੀ ਅਸੀਂ ਛਡਾਣ ਆਏ ਆ ਉਹਨੇ ਚਿਰਚ ਉਹਨਾਂ ਨੇ ਮੁੰਡੇ ਕਿਹਾ ਵਾਦੇ ਘੱਟ ਜੇ ਪਤਾ ਕਿ ਕਿ ਖਾਦਾ ਪੀਤਾ ਸੀ ਤੇ ਵੀਰੂ ਨੇ ਤੇ ਨਾਲ ਜਿਹੜਾ ਆਣ ਪਛਾਤੇ ਮੁੰਡੇ ਵਿੱਚ ਨਾਲ ਉਹਨਾਂ ਸਰ ਗੋਲੀਆਂ ਚਾਤੀਆਂ ਨਾਲ ਸਨੀ ਚਾਬਲਾ ਸੀ ਹਾਂਜੀ ਤਾਂ ਕੀ ਮੰਗ ਕੀ ਕਰਦੇ ਮੰਗ ਸਾਰੀ ਇਹੋ ਚਾਹਨੇ ਆ ਕਿ ਸਾਡੇ ਭਰਾ ਨੂੰ ਇਨਸਾਮ ਮਿਲੇ ਇਹ ਜਿਹੜੇ ਦੋਸ਼ੀ ਐ ਅੱਜ ਕੱਲ ਰਵਾਲਵਰ ਬਹੁਤ ਲੋਕੀ ਲੈ ਕੇ ਘੁੰਮ ਰਹੇ ਨੇ ਮੈਂ ਪੰਜਾਬ ਪੁਲਿਸ ਨੂੰ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਆ ਜੋ ਕੁਝ ਹੋ ਰਿਹਾ ਇਹਨਾਂ ਨੂੰ ਵਾਰ ਤੋਂ ਬਾਅਦ ਸਜ਼ਾ ਦਿੱਤੀ ਜਾਵੇ ਅਪਲ ਤਾਂ ਇਹਨਾਂ ਦੀ ਜਮਾਨਤਾਂ ਹੀ ਨਾ ਲੱਤੀਆਂ ਜਾਂਦੀਆਂ ਜਿੰਨਾ ਉਹ ਰਵਾਲਵਰ ਫੜਿਆ ਜਾਂਦਾ 2-2 ਸਾਲ ਜੇ ਸੀਆਮ ਸਾਹਿਬ ਕਰ ਸਕਦੇ ਨੇ ਪੰਜਾਬ ਪੁਲਿਸ ਕਰ ਸਕਦੀ ਹੈ ਤੇ ਆਹ ਕੋਸ਼ਿਸ਼ ਕਰੇ ਜਿਹਨੂੰ ਰਵਾਲਵਰ ਫੜਿਆ ਜਾਵੇ ਦੇਸੀ ਫੜਿਆ ਜਾਵੇ ਜਾਂ ਦੂਜਾ ਫੜਿਆ ਜਾਵੇ ਉਹਨੂੰ 2-2 ਸਾਲ ਉਹ ਬਰੀ ਉਹਨੇ ਦਿੱਤੀ ਜਮਾਨਤਾਂ ਦਿੱਤੀ ਜਾਵੇ ਇਿਲਗਦਾਨ ਕਿ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ ਦੇਣੀ ਚਾਹੀਦੀ ਸਰ ਪੂਰੀ ਦੇਣੀ ਚਾਹੀਦੀ ਆਤੇ ਕੀ ਫਸ ਸਰ ਫੈਲਿਆ ਹੋਇਆ ਵਾ ਦੋ ਦਿਨਾਂ ਬਾਅਦ ਸਰ ਅੱਜ ਕੱਲ 50-50 ਨਾੜ ਦੇ ਵਿੱਚ ਸਰ 15 ਦਿਨਾਂ ਬਾਅਦ ਜ਼ਮਾਨਤ ਹੁੰਦੀ ਹੈ ਇਹ ਮੈਂ ਜੱਸ ਸਭਾ ਨੂੰ ਵੀ ਕਹਿਣਾ ਚਾਹੁੰਦਾ ਆ ਕਿ ਇਹਨਾਂ ਦੀ ਘਟੋਕੜ 2-2 ਸਾਲ ਇਹਨਾਂ ਨੂੰ ਜ਼ਮਾਨਤ ਨਾ ਦਿੱਤੀ ਜਾਵੇ ਜਿੱਥੇ ਮਰਜ਼ੀ ਸਰ ਗੋਲੀ ਚਲਾਉਂਦੇ ਨੇ 15 ਦਿਨਾਂ ਬਾਅਦ ਹੀ ਬੇਲਾ ਕਰਾ ਕੇ ਬਾਹਰ ਆ ਜਾਂਦੀ ਨੇ ਮੈਨੂੰ ਸਮਝ ਨਹੀਂ ਆ ਰਹੀ ਕਿ ਸਾਡੇ ਪੰਜਾਬ 'ਚ ਕੀ ਹੋ ਰਿਹਾ ਹੈ ਕਰਦੇ ਵੀ ਨਹੀਂ ਤੇ ਹੁਣ ਤੁਹਾਡੇ ਬ੍ਰਦਰ ਦੀ ਹਾਲਾਤ ਕਹਿ ਹੋਈ ਬ੍ਰਦਰ ਦੇ ਹਾਲਾਤ ਫਿਲਹਾਲ ਦੀ ਘੜੀ ਆਪਾਂ ਚਲੇ ਹੁਸਪੀਟਲ ਦਾ ਛੱਡ ਕੇ ਆਏ ਮੈਂ ਤੇ ਪੰਜਾਬ ਪੁਲਿਸ ਆਈ ਸੀ ਸਾਡੀ ਗੇੜ ਕੇ ਮਠਾਣੇ ਦੀ ਮੈਡਮ ਜੀ ਨੇ ਬੰਦੇ ਘੱਲੇ ਸੀ ਆਪਣੇ ਮੈਡਮ ਅਨਜੀਤ ਕੌਰ ਜੀ ਨੇ ਚਲੋ ਆਹੀ ਉਹਨਾਂ ਦਾ ਧੰਨਵਾਦ ਕਰਦੇ ਜਿਨੇ ਉਹਨਾਂ ਨੇ ਮੌਕੇ ਤੇ ਪੁਲਿਸ ਘੱਲੀ ਹੈ ਠੀਕ ਹੈ ਜੀ ਉਹ ਵੀ ਹੁਣ ਮੁੱਖ ਦੇ ਅਮਨਦੀਪ ਹਸਪੀਟਲ ਦੇ ਡਿਪਟੀ ਸਾਹਿਬ ਵੀ ਆਣ ਗਏ ਆਪਣੇ ਤੇ ਮੈਡਮ ਜੀ ਆਪਣੇ ਅਮਨਦੀਪ ਹਸਪੀਟਲ ਪਹੁੰਚਣ ਲੱਗੇ ਨੇ ਠੀਕ ਦੱਸ ਕੇ ਹੋਰ ਮੇਰਾ ਨਾਮ ਚੀਨਾ ਹੈ ਤੇ ਮੈਂ ਉੱਪਰ ਫੋਨ ਤੇ ਗੱਲ ਕਰਦੀ ਵੀ ਹਾਂ ਆਪਣੀ ਮੰਮੀ ਨਾਲ ਤੇ ਮੈਂ ਕੋਠੇ ਸਾਰਾ ਕੁਝ ਵੇਖਿਆ ਦਾਰੇ ਦਾ ਮੁੰਡਾ ਦਾਰਾ ਤੇ ਨਾਲ ਪੰਜ ਨੇ ਹੋਰ ਹੀ ਦਾਰੇ ਦਾ ਮੁੰਡਾ ਛੁਰੀ ਲੈ ਕੇ ਤੇ ਆਸ਼ੂ ਪਰੇ ਮਾਰੰਦੇ ਆ ਹੀ ਇੱਥੇ ਤੇ ਅੰਦਰੋਂ ਦਰਵਾਜ਼ਾ ਖੋਲਿਆ ਇਹਨਾਂ ਨੇ ਤੇ ਨਾਲ ਹੀ ਇਹਨਾਂ ਨੇ ਰੈਫਰ ਕਰਕੇ ਤੇ ਗੋਲੀਆਂ ਛੱਡਤੀਆਂ ਪੰਜ ਗੋਲੀਆਂ ਚਲਾਈਆਂ ਇਹਨਾਂ ਨੇ ਦਾਰਾ ਕਿੱਥੋਂ ਦਾ ਰਹਿਣ ਵਾਲਾ ਹੈ ਇਹ ਵੇਖੋ 3 ਨੰਬਰ ਗਲੀ ਵੀਰੂ ਵੀਰੂ ਜੀ ਵੀਰੂ ਵੀਰੂ ਦਾਰਾ ਵੀਰੂ ਦਾਰੇ ਦਾ ਮੁੰਡਾ ਹੀ ਹੈ ਵੀਰੂ 4 ਨੰਬਰ ਗਲੀ 'ਚ ਰਹਿੰਦਾ ਏ ਇੰਦਰਾ ਕਲੋਨੀ ਇਨੇ ਬਹੁਤ ਮਹੱਲੇ ਨੂੰ ਵੀ ਤੰਗ ਕੀਤਾ ਇੰਦਰਾ ਕਲੋਨੀ ਚ ਬਹੁਤ ਜ਼ਿਆਦਾ ਹਟਦਾ ਹੀ ਨਹੀਂ ਇਹ ਇਹਨੂੰ ਕੁਝ ਕਰੋ ਇਨਸਾਫ ਚਾਹੀਦਾ ਨੂੰ ਮੇਰੇ ਜੇਟ ਤੇ ਲੱਗੀ ਵੱਡੇ ਦੇ ਚੋਰ ਕਿਨੇ ਜਣੇ ਤੇ ਲੱਗੇ ਇੱਕ ਜਣੇ ਤੇ ਹੋ ਲੱਗੀ ਬੰਟੀ ਭਾਰੇ ਉਹਨਾਂ ਨੇ ਇੱਥੇ ਵਜੀ ਕੰਮ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ ਹਾਨੂੰ ਇਨਸਾਫ ਚਾਹੀਦਾ ਪੂਰਾ ਪੂਰਾ ਇਹਨਾਂ ਨੂੰ ਫੜੋ ਕਿੱਥੇ ਗਏ ਸਾਰੇ ਭੱਜ ਗਏ ਨਾਰੀ ਦੋਸ਼ੀ ਕਾਰਵਾਈ ਕੀਤੀ ਜਾਵੇ ਪੂਰੀ ਤਰ੍ਹਾਂ ਇਹ ਹਰ ਵਾਰੀ ਫੜਾਈ ਜਾਂਦਾ ਹਰ ਵਾਰੀ ਨਿਕਲ ਜਾਂਦਾ ਬਾਹਰ ਆ ਥੋੜਾ ਗੱਲ ਲੱਗੀ ਪੁਲਿਸ ਦੀ ਫਿਰ ਆਜਿਖ ਬੱਚੇ ਇਹ ਛੋਟੇ ਛੋਟੇ ਵੇਖੋ ਘਰ ਜਿੰਨਾਰੇ ਵੱਜ ਜਾਂਦੀ ਫੇਰ ਜਿਹੜਾ ਡੇ ਹੀ ਵੱਜ ਜਾਂਦੀ ਫੇਰ ਕੇ ਇਹਨੂੰ ਲੱਭਣੀ ਮਾਏ ਕਿੱਥੋਂ ਲੱਭਣੀ ਬੱਚਿਆਂ ਨੂੰ ਮੇਰੇ ਤੁਹਾਨੂੰ ਬੱਚੇ ਕਿੱਥੋਂ ਲੱਭ ਜਣੇ ਸੀ ਬੱਚੇ ਕਿੱਥੋਂ ਲੱਭ ਜਣੇ ਹਨੂ ਇਹ ਗਲਤ ਗੱਲ ਲਗੀ ਜਿਹਦਾ ਮਰਜ਼ੀ ਕਰ ਮੂੰ ਚੱਕ ਕੇ ਗੋਲੀਆਂ ਚਲਾ ਦਿੰਦੇ ਕਲੋਨੀ ਚ ਤੁਹਾਨੂੰ ਇਨਸਾਫ ਚਾਹੀਦਾ ਬਸ ਪੁੱਲਾ ਜੀ ਜਿਹੜਾ ਗੋਲੀ ਚੱਲੀ ਔਰ ਕਿਹੜੀ ਜਗ੍ਹਾ ਚੱਲੀ ਪਿੰੂ ਚਵਾਰ ਰੋਡ ਤੇ ਹੈਗਾ ਸਰਿੰਦਰ ਗਮੇ ਦਾ ਘਰ ਤੇ ਉੱਥੇ ਨਾ ਕੋਈ ਨਦੀ ਹਨ ਬਣ ਹੋ ਗਈ ਸਰਨੀ ਚਾਵਲੇ ਨੂੰ ਮੈਂ ਚਮਨ ਜਣਾ ਵੀਰੂ ਤੇ ਦੂਜਾ ਕਿਹਨਾਂ ਦੂਜਾਗਾ ਇਹ ਲਵ ਲੋਹਰਾ ਜੀ ਇਹਨਾਂ ਦਨ ਬਣ ਹੋਈ ਕੋਈ ਗੋਲੀ ਚੱਲੀ ਜਾਂਦੀ ਤੇ ਚਾਰ ਰੌਂਦ ਜਿਹੜੇ ਲੋਕ ਤੇ ਬਰੰਦ ਹੋਏ ਆ ਬਾਕੀ ਵਕੀ ਤੇ ਗੋਲੀ ਲੱਗੀ ਉਥੇ ਅਮਰਜੀਤ ਹਸਨ دخلਿਆ ਕੀ ਨਾ ਸਰ ਜਿਹੜੇ ਵਿਅਕਤੀ ਤੇ ਗੋਲੀ ਲੱਗੀ ਉਹਨਾਂ ਨੇ ਕਿ ਸਰਜੀਤ ਸਿੰਘ ਸਰਿੰਦਰ ਸਿੰਘ ਦੇ ਇਸ ਕੰਮ ਆ ਸਰ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ ਅਜੇ ਵਕਤ ਤੇ ਵੀਰੋ ਜੱਗ ਕੀ ਹਸਤਾ ਇਹਦੇ ਆਏ ਜੀ ਨਹੀਂ ਉਹਦੇ ਗੋਲੀਆਂ ਕਿੰਨੀਆਂ ਲੱਗੀਆਂ ਸਰ ਇੱਕ ਲੋਕੀ ਲੱਗੀ ਖਬੀ ਵਕੀ ਕੈਂਡ ਲੱਗੀ ਬਾਕੀ ਸੇ ਮੌਕੇ ਦੀ ਜੇ ਨਹੀਂ ਜਾ ਕੇ ਉਸ ਤੋਂ ਸਰ ਕਾਰਨ ਕੀ ਆ ਝਗੜੇ ਦਾ ਕੀ ਹੁਣ ਪਤਾ ਲੱਗੂ ਮੌਕੇ ਤੇ ਪਤਾ ਲੱਗੂ ਜਾ ਕੇ ਕੀ ਕਰਦੇ ਹੁੰਦਾ ਹੈ ਠੀਕ ਤੁਹਾਡੇ ਵੱਲੋਂ ਸਰ ਕਾਰਵਾਈ ਕੀਤੀ ਆ ਜੀ ਹਾਂਜੀ ਕਾਰਵਾਈ ਹੋਏਗੀ ਜੀ ਜਾ ਕੇ ਸਰ ਕਿੰਨੇ ਬੰਦੇ ਸੀ ਜਿਹੜੇ ਆਏ ਤੇ ਤਿੰਨੇ ਜਿਹੜੇ ਆਏ ਸੀ ਤੇ ਨਾਲੇ ਤੇ ਇਹਨੇ ਤੇ ਬਾਈ ਨੇ ਵੀ ਨਾਂ ਦੱਸਣ ਦੇਣਾ ਜੀ ਤੇ ਬਾਕੀ ਚਾਰ ਤਿੰਨ ਚਾਰ ਫੋਰ ਸੀ ਅਨ ਪਛਾਤੇ